ਜਾ ਰਹੇ ਹਾਂ ਕੋਟਲੀ ਸੰਘਰ ਅਰਸ਼ ਵਾਸਤੇ ਟਰੈਕਟਰ ਲੈਣ ਤੇ ਮੇਨ ਰੋਡ ਤੇ ਚਾੜ੍ਹ ਕੇ ਗਏ ਪਿੰਡ।
ਮੁੰਡਾ ਸੰਧੂਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਆਪਾਂ ਜਾ ਰਹੇ ਹਾਂ ਕੋਟਲੀ ਸੰਘਰ ਅਰਸ਼ ਵਾਸਤੇ ਟਰੈਕਟਰ ਲੈਣ। ਤੇ ਅਰਸ਼, ਚਾਚਾ, ਪਾਪਾ ਤੇ ਮੈਂ ਹੁਣ ਰਾਹ 'ਚ ਜਾ ਰਹੇ ਹਾਂ, ਮਮਦੋਟ ਲੰਘ ਗਏ ਤੇ ਉੱਥੇ ਪਹੁੰਚ ਕੇ ਮਿਲਦੇ ਹਾਂ। ਪੰਪ ਤੇ ਆ ਗਏ ਆਂ ਜੀ, ਤੇਲ ਲੱਗੇ ਆਂ ਪਾਉਣ। ਹੋਰ ਜੀ, ਕੀ ਹਾਲ ਚਾਲ ਨੇ? ਕੀ ਹਾਲ ਚਾਲ ਨੇ? ਵਧੀਆ ਜੀ। ਹੋਰ ਫਿਰ ਚੜ੍ਹਦੀ ਕਲਾ। ਹੋਰ ਮੁੰਡਿਆ? ਬਹੁਤ ਅੱਜ ਮੁੰਡਾ ਖੁਸ਼ ਹੈ, 855 ਲੈਣ ਚੱਲੇ।
ਠੁੱਕਣ ਠੁੱਕਣ।
ਚੈੱਕ ਕਰ ਲਿਆ ਜੀ। ਹੋਰ ਫਿਰ ਕਿਹੜਾ ਪਿੰਡ ਆਪਣਾ?
ਪਿੰਡ ਬਾਹਰ ਹੈ।
ਬਾਹਰ ਹੀ ਹੈ।
ਰੱਤੇ ਵਾਲਾ ਕਿੰਨਾ, ਰੱਤੇ ਵਾਲਾ?
ਵਧੀਆ ਤਾਂ ਹੈ, ਪਰ ਪਤਾ ਨਹੀਂ।
ਲੈ, ਕੋਈ ਨਹੀਂ ਹਾਲ।
ਚੱਲ।
ਇਹ ਫਿਰ ਸ਼ਰਟ ਫਿਰ ਤੇਰੀ ਅੱਖਾਂ 'ਚ ਨਹੀਂ ਵੱਜਦੀ ਜਿਹੜੀ ਐਡੀ ਗੂੜ੍ਹੀ ਪਾਈ ਤੂੰ, ਮਤਲਬ ਗਰਮੀ ਦੇ ਵਿੱਚ?
ਨਹੀਂ, ਪਤਲੀ ਹੈ।
ਨਹੀਂ।
ਪਤਲੀ ਹੈ।
ਰੰਗ ਬੜਾ ਤਿੱਖਾ ਹੈ ਨਾ।
ਰੰਗ ਤਾਂ ਤਿੱਖਾ ਵਾਕਈ ਹੈਗਾ, ਗੱਲਾਂ ਤੇਰੀਆਂ ਸਹੀ।
ਆਹ ਫਿਰ ਕਿਹਨੇ ਸਲਾਹ ਦਿੱਤੀ ਸੀ?
ਆਹ ਕਾਲਰ ਆਹ
ਆਹ ਕਰਾ ਲਓ।
ਉਹ ਸਭ ਕੰਪਨੀ ਦਾ ਕੰਮ।
ਇਹ ਕੰਪਨੀ ਦਾ ਕੰਮ ਹੈ।
ਕੰਪਨੀ ਦਾ ਹੀ ਕੰਮ ਹੈ। ਇੱਥੇ ਫਿਰ ਤੂੰ ਕੱਲਾ ਹੀ ਹੁੰਨਾ?
ਨਹੀਂ, ਨਹੀਂ, ਚਾਰ ਬੰਦੇ हैं।
ਚਾਰ ਬੰਦੇ, ਤੂੰ ਤਾਂ ਕੱਲਾ ਹੀ ਹੈ।
नहीं, और है, दो अंदर है।
ਭਾਊ ਮੈਂ ਖੜਾ ਸੀ ਨਾ ਦੇਖਿਆ।
है अंदर।
ਚਲੋ ਤੋਰੋ ਜੀ। ਹਾਂਜੀ, ਪਹੁੰਚ ਗਏ ਆਪਾਂ ਕੋਟਲੀ ਸੰਘਰ ਚਾਚੇ ਦੇ ਘਰ।
ਆਓ ਜੀ ਸਾਹਿਬ ਜੀ, ਬੜੀਆਂ ਲੰਮੀਆਂ ਵੇਟਾਂ ਹੋਣ। ਹੋਰ ਸੁਣਾਓ, ਹੋਰ ਠੀਕ ਹੋ? ਹੋਰ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਜੀ? ਹੋਰ ਜੀ, ਟਾਈਮ ਸਿਰ ਤਾਂ ਹੀ।
ਸਤਿ ਸ਼੍ਰੀ ਅਕਾਲ ਜੀ।
ਬੜੀ ਲੇਟ ਕਰਾਈ ਅੱਜ ਤੁਸੀਂ।
ਤੇਰੇ ਫਾਟਕ ਨੇ ਬੜਾ ਟਾਈਮ ਲਾ ਮੌਸਮ ਨਹੀਂ ਜਿਹੜਾ ਉਹ ਪਰਲਾ ਜਿਹੜਾ ਕੱਸੀ ਦੇ ਫਾਟਕ ਹੈ।
ਪਾਣੀ ਲਿਆ ਪੁੱਤ ਪਹਿਲੇ। ਅੱਛਾ, ਉਹ ਲੱਗ ਗਿਆ ਹੋਣਾ, ਠੀਕ ਹੈ, ਬਾਹਰ ਬਾਹਰ ਉਹਦੇ ਲਈ। ਭਾਈ ਕੋਈ ਬਾਹਰ ਬਾਹਰ ਨਹੀਂ ਨਿਕਲਿਆ, ਨਹੀਂ ਤੇ ਸ਼ਹਿਰ ਦੇ ਵਾਲੇ ਨੇ ਨਿਕਲਿਆ ਨਹੀਂ ਜਾਣਾ, ਮੇਲਾ ਚੱਲਦਾ।
ਮੇਲਾ ਕਰਕੇ ਉਹ ਭਰਿਆ ਖੜਾ।
ਨਹੀਂ, ਸੱਚੀ ਲਿੱਸੀ। ਖੁਰਾਕ ਘਟਾਈ ਬਹਿ ਜਾਓ।
ਵਿਖਾਉਣੇ ਆ ਤੁਹਾਨੂੰ ਸਾਰੇ ਟਰੈਕਟਰ ਬਾਅਦ ਚ।
ਵੀ ਦਹੀਂ ਲੱਸੀ ਲੁੱਸੀ ਸਵਾਦ ਸੂਦ ਖਾਲੀ ਦੁਪਹਿਰੇ।
ਆ ਗਈ ਨਜਾਇਜ਼ ਨਵਾਂ 53 ਦਾ, ਕਾਲੇ ਢਿੱਡ ਵਾਲਾ ਕਹਿੰਦੇ, ਫੁੱਲ ਓਰੀਜਨਲ ਟਰੈਕਟਰ।
ਤੁਹਾਡੀ ਕਿਸਮਤ 'ਚ ਇਹੋ ਬੰਪਰ ਹੀ ਹੁੰਦਾ।
HR 05, ਚੰਗਾ ਨੰਬਰ ਹੈ।
ਸਾਰੇ ਮਰਵਾਟਾਂ ਦੇ ਬਕਸੇ ਲਾਏ ਨੇ, ਬਹਿਣ ਨੂੰ ਥਾਂ ਹੀ ਕੋਈ ਨਹੀਂ।
ਵਧੀਆ ਡੈਕ ਦੇ ਵਿੱਚ ਕਿੱਥੇ ਲੱਗਾ ਮਿਲੇਗਾ ਇਹ।
ਮਾਡਲ ਕਿਹੜਾ?
53 10।
ਬਰਾੜਾ ਆ ਕਹਿੰਦਾ ਹੈ ਮਾਡਲ
11।
ਇਹ।
ਆਹ ਟਰੈਕਟਰ ਵੇਖਿਆ।
ਨਹੀਂ ਖੁੱਲਿਆ।
ਇਹ ਥੋੜ੍ਹਾ ਜਿਹਾ।
ਕਿੱਥੋਂ ਖੁੱਲਿਆ, ਦਿਖਾ ਮੈਨੂੰ। ਕੋਈ ਨਟ ਨਹੀਂ ਖੁੱਲਿਆ।
ਆਹ ਟਰੈਕਟਰ ਮੈਨੂੰ ਪਸੰਦ ਹੈ ਮਾੜਾ ਜਿਹਾ, ਵਧੀਆ ਲੱਗਦਾ।
ਭਰਾ, ਮੈਂ ਤਾਂ ਲੋਕਾਂ ਨੂੰ ਨਹੀਂ ਤੈਨੂੰ ਨਾ ਦੇਊਂਗਾ ਯਾਰ, ਦੱਸ ਇਹ ਗੱਲ ਹੋ ਗਈ ਕੋਈ?
ਵੇਖਦੇ ਆਂ।
ਜੇ ਕਿਤੇ ਕਲਮ ਹੀ ਲੱਗੀ ਹੋਈ, ਮੈਂ ਤੈਨੂੰ ਦੱਸ ਕੇ ਦਊਂ ਵੀ ਸੇਵਾ ਸਿੰਘ, ਇੱਥੇ ਕਲਮ ਲੱਗੀ ਹੈ।
ਹੈਂ? ਪਲੇਟ ਤੇ ਅੱਖਰ ਉੱਖਰ ਸਾਫ ਹੀ ਆ।
ਯਾਰ ਉਹ ਨਾ ਪਾ ਯਾਰ।
ਨਹੀਂ, ਨਹੀਂ।
ਆਹ ਯਾਰ ਸਮਝ ਨਹੀਂ ਆਉਂਦੀ ਯਾਰ।
ਉਹ ਇਹ ਢਹਿ ਜਾਂਦੇ ਆ ਐਵੇਂ ਭੈਣ ਚੋਦ, ਦੂਜੀਆਂ ਨਹੀਂ ਆਉਂਦੀਆਂ।
ਮਲਿਆ ਯਾਰ ਉੱਤੋਂ ਕਿਤੇ ਰਗੜਿਆ ਰੁਗੜਿਆ ਹੁੰਦਾ।
ਇੱਥੋਂ ਵੇਖ ਮੇਰੀ ਇੱਧਰ ਦੀ। ਜਿੱਦੇ ਨੇ ਨਾ ਤੂੰ ਐ ਨਹੀਂ, ਤੈਨੂੰ ਮੈਂ ਨਾਲ ਰਿਕਾਰਡਿੰਗ ਕਰ ਲਾ ਭਾਵੇਂ, ਐ ਨਹੀਂ ਆ ਨਾ ਵੀ ਮੈਨੂੰ ਘੱਟ ਦੇ ਜਾ ਪੈਸੇ। ਇਹੋ ਜਿਹੇ ਟਰੈਕਟਰ ਤਾਂ ਲੱਭਦੇ ਨਹੀਂ ਭੈਣ ਚੋ, ਬਹੁਤ ਔਖੇ ਲੱਭਦੇ ਆ, ਧਰਮੀ ਗੱਲ।
ਤੇ ਕੋਈ ਗੱਲ
ਭਰਾ ਆ ਯਾਰ, ਮੈਂ ਥੋੜਾ ਇੱਕ ਦਿਲੋਂ ਸਤਿਕਾਰ ਆ, ਪਰਮਾਤਮਾ ਦੇ ਕੰਮ, ਜਦੋਂ ਬੰਦਾ ਸੱਜਣ ਏਦਾਂ ਦਾ ਆਉਂਦਾ ਨਾ, ਸਾਨੂੰ ਖੁਸ਼ੀ ਚੜ੍ਹ ਜਾਂਦੀ ਹੈ ਵੀ ਭੈਣ ਚੋ ਭਰਾ ਆ ਗਏ ਸਾਡੇ।
ਅਰਸ਼।
ਡਿੱਕ ਤਾਂ ਹੈ ਇਹੀ ਹੈ, ਜਿਵੇਂ ਆਇਆ ਆਪਾਂ ਨਟ ਨਾ ਤਾਂ ਜ਼ਿੰਦਗੀ 'ਚ ਲਾਇਆ, ਕਿਸੇ ਦੇ ਲੱਗਾ ਵੀ ਨਹੀਂ ਡਿੱਕ। ਅੱਛਾ। ਨਾ ਹੀ ਕਿਤੇ ਲਾਇਆ ਤੇ ਨਾ ਹੀ ਲਾਇਆ, ਤੈਨੂੰ ਪਤਾ ਆਪਣੀ ਆਦਤ, ਉਹ 60 55 ਡਿੱਕ ਲੱਗਾ ਨਾ, ਉਦਾਂ ਹੀ, ਉਦਾਂ ਹੀ। ਨਹੀਂ, ਐ ਨਾ ਕਰ, ਸੇਵਾ ਸਿੰਘ। ਤੂੰ ਭਰਾ ਹੁਣ ਤੇਰਾ ਭੈਣ ਤੇ ਮੈਂ ਅੱਗੇ ਵੀ ਤੇਰੀ, ਤੂੰ ਆਖੇ ਮੇਰੀ ਭੈਣ ਹੈ ਤੇ ਤੇਰੀ ਭੈਣ ਤੇ ਮੇਰੀ ਭੈਣ ਚ ਆਪਾਂ ਫਰਕ ਨਹੀਂ ਸਮਝੇ। ਭਾਈ ਦੀ ਭੈਣ ਤੇ ਤੇਰੇ ਨਾਲੋਂ ਮੇਰੀ ਪਹਿਲਾਂ ਭੈਣ ਹੈ। ਤੂੰ ਜੇ ਤੂੰ ਆਹਨਾ ਨਾ ਤੇਰੀ ਭੈਣ ਹੈ ਤੇ ਮੇਰੀ ਤੇਰੇ ਨਾਲੋਂ ਪਹਿਲਾਂ ਹੈ।
ਸੁਣ ਲੈ ਗੱਲ, ਫਿਰ ਜੇ ਭੈਣ ਸਮਝਣਾ ਹੁਣ ਫਿਰ ਜਾ।
ਚੱਲ ਕੋਈ ਨਹੀਂ, ਭੈਣ ਨੂੰ ਕਿਹਾ ਸਹੀ ਹੈ, ਕੋਈ ਚੱਕਰ ਨਹੀਂ। ਤੂੰ ਉਹਦੇ ਵੀ ਤੇਰੇ ਨਾਲ ਮੈਂ ਇਹ ਗੱਲ ਕਰੀ, ਜੇ ਤੇਰੀ ਭੈਣ ਆ ਤੇ ਮੇਰੀ ਪਹਿਲਾਂ ਹੈ। ਉਹ ਨਹੀਂ ਗੱਲ, ਜਦੋਂ ਭੈਣ ਭਰਾਵਾਂ ਚ ਹੋਵੇ ਨਾ, ਉੱਥੇ ਗੱਲ ਨਹੀਂ ਕਰੀ।
ਨੰਬਰ ਦੇ, ਨੰਬਰ ਦੇ ਆਪਦਾ।
9465569048।
ਨਹੀਂ, ਇਹ ਜਿਵੇਂ ਆਇਆ ਉਵੇਂ ਹੀ ਹੈ।
ਆਹ ਟਰੈਕਟਰ ਆਪਾਂ ਖਰੀਦ ਲਿਆ।
ਇਹ ਵੀ ਲਾ ਲਏ ਸੀ ਬੰਦੇ ਨੇ, ਸੁਣ ਲੈ ਗੱਲ।
ਚਾਚਾ ਜੀ ਤੋਂ।
ਸਾਡੇ ਪਿਆਰੇ ਸੱਜਣ ਆਏ ਪੁਰਾਣੇ, ਬਹੁਤ ਪੁਰਾਣੇ ਸਾਡੇ ਪਿਆਰ ਆ, ਘਰੇ ਜਾਣਾ ਸਾਡੀ ਭੈਣ ਕੋਲੇ ਟਰੈਕਟਰ ਬਾਈ।
ਇਹ ਨਾ YouTube ਤੇ ਪਾਉਂਦਾ ਵਲੌਗ।
ਬਸ ਠੀਕ ਹੈ, ਪਾਇਆ ਕਰ ਫਿਰ।
ਹਾਂਜੀ।
ਬਾਕੀ ਤਾਂ ਉੱਥੇ ਜਾਵਾਂਗੇ ਬਈ ਮਹਿੰਦਰ ਕੋਲੇ ਤੇ ਬਾਕੀ ਸੌਦਾ
ਬਾਕੀ ਹੁਣ ਤੇਲ ਪਾਤਾ ਵਾ।
ਕੋਈ ਗੱਲ ਨਹੀਂ, ਤੁਸੀਂ ਪਤਾ ਕੀ ਗੱਲ ਹੈ,
ਗੂਗਲ ਪੇ ਕਰਤੇ ਆ, ਹੁਣ ਆਪਾਂ ਲੱਗੇ ਆਂ ਤੁਰਨ।
ਸਾਨੂੰ ਆਉਣਾ ਸੌਖਾ ਸੋਹਣਿਆ।
ਕੁਛ ਨਹੀਂ, ਕਲੀਅਰ।
ਵਧਾਈਆਂ ਵੀ ਅਰਸ਼।
ਕਰਕੇ ਮੈਨੂੰ ਬਾਬੂ ਮਹਿੰਦਰ ਦੀ, ਜੇ ਮਹਿੰਦਰ ਨਾਮ ਹੀ ਲੋਨ ਕਰੂਗਾ ਨਾ, ਮੈਂ ਤੁਹਾਨੂੰ ਕਿਹਾ ਮੇਰੇ ਕੋਲੇ ਵਾਧੂ ਬੈਠੀ।
ਚਾਬੀ ਲੱਗੇ ਲਿਆਉਣ।
ਖਰਚਾ ਓਨਾ ਹੀ ਲੱਗਦਾ।
ਤੇ ਫੋਟੋ ਲੱਗੇ ਆਂ ਖਿੱਚਣ ਵੱਡੀ ਚਾਬੀ ਦੇ ਨਾਲ।
ਚਾਚਾ ਜੀ ਕਹਿੰਦੇ ਬਾਕੀ ਟਰੈਕਟਰਾਂ ਦੀ ਵੀ ਵੀਡੀਓ ਪਾ ਦਿਓ। ਇੱਕ 5620 ਖੜਾ ਤੇ ਇੱਕ 855 ਖੜਾ 23 ਮਾਡਲ, ਤੇ ਇੱਕ 5210, 3630 ਸਪੈਸ਼ਲ ਐਡੀਸ਼ਨ ਖੜਾ, 5310, ਸੋਨਾਲੀਕਾ 35, ਫਾਰਮ ਟਰੈਕ 6055 ਵੀ ਖੜਾ ਹੋਇਆ ਇੱਕ ਡੈਕ ਛਤਰੀ ਨਾਲ, ਇੱਕ ਹਾਲੈਂਡ ਸਪੈਸ਼ਲ ਐਡੀਸ਼ਨ ਹੋਰ ਖੜਾ ਹੋਇਆ। ਬਾਕੀ ਪੰਜ 855 ਖੜੇ, ਛੇ। ਇੱਕ 5310 ਕਾਲੇ ਢਿੱਡ ਵਾਲਾ ਖੜਾ ਆ। ਇੱਕ XM ਅੰਦਰ ਵੀ ਇੱਕ ਟਰੈਕਟਰ ਦੋ ਖੜੇ, ਸੋਨਾਲੀਕਾ 60 ਤੇ 3630 ਸਪੈਸ਼ਲ ਐਡੀਸ਼ਨ, ਇੱਕ 6055 ਵੀ ਖੜਾ। ਇਹ ਸਾਰੇ ਟਰੈਕਟਰ ਵਿਕਾਊ ਨੇ। ਸੋਨਾਲੀਕੇ ਹੋਰ ਵੀ ਹੈਗੇ। ਫੋਟੋ ਲੱਗੇ ਕਰਾਉਣ। ਆ ਗਿਆ। ਤੋਰ ਲਿਆ, ਵਾਹਿਗੁਰੂ ਮਿਹਰ ਕਰੇ।
ਉਹ ਆ ਸਹੀ ਹੈ।
ਚੱਲ। ਹਾਂਜੀ, ਤੇ ਆਪਾਂ ਪੰਪ ਤੇ ਆ ਗਏ ਆਂ, ਤੇਲ ਲਿਆ ਪਵਾ। ਤੇ ਹੁਣ ਬਹਿਣ ਚ ਥੋੜੀ ਦਿੱਕਤ ਪਰੇਸ਼ਾਨੀ ਆਉਣ ਡਈ, ਆਪਾਂ ਨਟ ਲੱਗੇ ਦੋ ਖੋਲਣ ਪੰਪ ਤੋਂ ਚਾਬੀ ਲੈ ਕੇ। ਟੇਪ ਲੱਗੀ ਆ, ਟੇਪ ਲੱਗੀ ਉੱਤੇ।
ਇਹ ਲਾਹੀਏ ਨਾ।
ਨਹੀਂ ਲਾਹੁਣੀ।
ਕਿਉਂ?
ਫਿਰ ਸਟਾਰ ਫਿੱਕੇ ਪੈ ਜਾਂਦੇ। ਆਹੀਂ ਸਪੀਕਰ ਖੋਲ ਕੇ ਆਪਾਂ ਰੱਖ ਲਿਆ ਵਾ ਝੋਲੀ 'ਚ। ਬਹਿਣ ਨੂੰ ਹੁਣ ਇੰਨੀ ਕੁ ਥਾਂ ਹੀ ਮਗਰ ਬੈਠਾ ਨਹੀਂ ਜਾਂਦਾ। ਤੇ ਹੁਣ ਟਰੈਕਟਰ ਲਿਆ ਵਾ, ਸਵਾਦਾਂ ਨਾਲ ਜਾਂਦੇ ਆ। ਹੁਣ ਕੁਛ ਕੁ ਰਾਹ ਇਹ ਚਲਾਵੇਗਾ, ਕੁਛ ਕੁ ਰਾਹ ਫਿਰ ਮੈਨੂੰ ਬਹਿਣਾ ਪੈਣਾ ਹੈ। ਐਵੇਂ ਚਲੋ ਔਖੇ ਹੁੰਦੇ ਜਾਂਦੇ ਆ। ਮਹਾਰਾਜ ਨੇ ਆਹਰੇ ਲਾਇਆ ਹੈ ਕਿ ਹਰੇਕ ਜੀ ਨੂੰ। 16 ਮਾਡਲ ਟਰੈਕਟਰ ਹੈ 855। ਇਹ ਹੁਣ ਪੱਕਾ ਟਿਕ ਜਾਣਾ ਵਾ ਫੁੱਫੜ ਘਰੇ। ਮਿਲਦੇ ਆ ਅੱਗੇ ਅੱਗੇ।
ਜੂਸ ਲੱਗੇ ਆਂ ਪੀਣ ਤੇ ਮਿੰਟ ਮਿੰਟ ਬਾਅਦ ਰੋਕ ਕੇ ਵੇਖੀ ਦਾ ਵੀ ਟਰੈਕਟਰ ਸੋਹਣਾ ਬਣ ਗਿਆ। ਮੇਨ ਰੋਡ ਤੇ ਚੜ੍ਹ ਕੇ ਜੈਤਾ ਪਿੰਡ। ਮੈਂ ਤੇ ਅਰਸ਼ ਹੁਣ ਹੋ ਗਏ ਗੱਡੀ 'ਚ। ਬੋਤੀਆਂ ਵਾਲੇ ਤੋਂ ਅੱਗੇ ਅਲੀਪੁਰ ਕੋਲ ਆ ਕੇ ਫੜਾ ਤਾ ਚਾਚੇ ਨੂੰ। ਹੁਣ ਮਗਰ ਮਗਰ ਆਉਂਦੇ ਤੇ ਅਸੀਂ ਗੱਡੀ 'ਚ ਬੈਠੇ ਆ, ਆਪਣਾ ਡਿੱਗ ਪਿਆ। ਬਸ ਪਹੁੰਚਣ ਵਾਲੇ ਆਂ ਅਰਸ਼ ਕੇ ਘਰ, ਜਾ ਕੇ ਮਿਲਦੇ ਆਂ। ਫੁੱਫੜ ਜੀ ਘਰ ਆ ਗਏ ਹਾਂ ਤੇ ਮਗਰ ਟਰੈਕਟਰ ਵੀ ਆਉਂਦਾ ਪਿਆ ਵਾ। ਤੇ ਫੁੱਫੜ ਜੀ ਨੂੰ ਦਈਏ ਵਧਾਈ। ਫੁੱਫੜ, ਸਤਿ ਸ਼੍ਰੀ ਅਕਾਲ। ਵਧਾਈਆਂ ਹੋਣ। ਵਧਾਈਆਂ ਹੋਣ। ਚਲੋ ਜੀ। ਹਾਂਜੀ, ਟਰੈਕਟਰ ਆ ਗਿਆ ਘਰੇ ਤੇ ਅੱਜ ਦੇ ਵਲੌਗ ਦੀ ਕਰਦੇ ਆਂ ਸਮਾਪਤੀ।
ਸਾਰੀਆਂ ਇੱਕੇ ਥਾਂ। ਹਾਂ, ਮੁਬਾਰਕਾਂ ਜੀ ਮੁਬਾਰਕਾਂ। 16 ਮਾਡਲ ਟਰੈਕਟਰ ਹੈ ਜੀ। ਅੱਜ ਦਾ ਵਲੌਗ ਕਰਦੇ ਹਾਂ ਇੱਥੇ ਖਤਮ। ਉਮੀਦ ਦਾ ਵਲੌਗ ਵਧੀਆ ਲੱਗਾ ਹੋਊ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ।